ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਗਾਵਾਂ ਦਿਖਾਵਾਂਗੇ ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੇ ਵਿੱਚੋਂ। ਕਾਲੇ ਖਾਨ ਦੇ ਘਰੋਂ ਇਹ ਵੀਡੀਓ ਬਣੂਗੀ ਤੇ ਬਾਈ ਦਾ ਸਪੋਰਟਰ ਨਾਲ ਵੀਰ ਵਪਾਰ ਦਾ ਕੰਮ ਕਰਦਾ ਬੱਬੂ। ਸੈਦੋਕੇ ਪਿੰਡ ਭਦੌੜ ਦੇ ਵੀ ਨੇੜ ਰਹਿ ਜਾਂਦਾ। ਇੱਥੇ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ। ਇੱਕ ਮੱਝ ਪਿਛਲੀ ਵੀਡੀਓ 'ਚ ਦਿਖਾਈ ਸੀ, ਬੜੀ ਸੋਹਣੀ ਚੰਗੀ ਮੱਝ, ਤੇ ਸਬੱਬੀ ਇਹਨੇ ਬੱਚਾ ਵੀ ਕੱਟੀ ਨੂੰ ਜਨਮ ਦਿੱਤਾ। ਵਿਕ ਗਈ ਹੈ, ਅਗਲੇ ਘਰ ਕਰਮਾਂ ਵਾਲੀ ਨਵੇਂ ਮਾਲਕ ਕੋਲ ਮੇਰੇ ਖਿਆਲ 'ਚ ਕੱਲ ਪਹੁੰਚਣੀ ਹੈ। ਇਹਨੇ ਕੱਟੀ ਨੂੰ ਜਨਮ ਦਿੱਤਾ ਸੀ, ਵੈਸੇ ਖੜੀ ਕਰਕੇ ਤੁਹਾਨੂੰ ਦਿਖਾਤੀ, ਵੈਸੇ ਸੇਲ ਹੋ ਚੁੱਕੀ ਹੈ। ਇਹ ਤੋਂ ਇਲਾਵਾ ਕੁਝ ਗਾਵਾਂ ਹੋਰ ਵੀ ਖੜੀਆਂ, ਪਰ ਵੀਡੀਓ ਦੇ ਵਿੱਚ ਕੁਝ ਕੁ ਪਸ਼ੂ ਮੌਕੇ ਤੇ ਦਿਖਾਈ ਦੇ ਆ।
ਆਵੇ ਜਾਂਦਾ ਵੀਰ।
ਇਹ ਵੈੜ ਵਿਕ ਗਈ ਹੈ, ਹੁਣ ਇਹ ਜਾ ਰਹੀ ਹੈ ਦੋਸਤੋ, ਗੱਡੀ ਤੇ ਉੱਤੇ ਲੋਡ ਹੋ ਜਾਣੀ ਹੈ। ਤੇ ਇੱਕ ਗਾਂ ਪਹਿਲਾਂ ਜਿਹੜੀ ਉਹ ਚਲੀ ਗਈ ਹੈ। ਸੋ ਕੁਛ ਅੰਦਰ ਵੀ ਵੈੜਾਂ ਖੜੀਆਂ ਜਿਹੜੀਆਂ ਇਹ ਵੀ ਵਿਕੀਆਂ ਹੋਈਆਂ, ਹੁਣ ਗੱਡੀ ਤੇ ਚੜ੍ਹਨੀਆਂ। ਸੋ ਅੱਜ ਫੇਰ ਉਹੀ ਕਹਾਣੀ, 14-15 ਨਗ ਸੀਗੇ, ਬਹੁਤੇ ਵਿਕ ਗਏ ਆ, ਫੇਰ ਬਚੇ ਆ ਜਿਹੜੇ ਨਗ ਉਹ ਤੁਹਾਨੂੰ ਦਿਖਾ ਦਿਆਂਗੇ। ਤੇ ਟੋਟਲ 5 ਗਾਵਾਂ ਇਸ ਵੀਡੀਓ 'ਚ ਰਹਿਣਗੀਆਂ, ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਬੇਨਤੀ ਹਮੇਸ਼ਾ ਹੀ ਕਰੀਦੀ ਆ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਕਰਨਾ ਹੱਕ ਹੁੰਦਾ, ਆ ਕੇ ਜ਼ਰੂਰ ਦੇਖਿਆ ਕਰੋ, ਪਾਸ ਕਰਿਆ ਕਰੋ ਤੇ ਆਪਦੀ ਤਸੱਲੀ ਨਾਲ ਖਰੀਦ ਲਿਆ ਕਰੋ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਦੋਸਤੋ ਪਹਿਲੇ ਨੰਬਰ ਤੇ ਬੜੇ ਚੰਗੇ ਹਵਾਨੇ ਦੀ ਗਾਂ, ਪੂਰਾ ਫਿਕਸ ਹਵਾਨਾ ਭਰਿਆ ਹੋਇਆ ਦੁੱਧ ਦੇ ਨਾਲ। ਇੱਥੇ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਕਾਲੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਮੱਝ ਦਿਖਾਈ ਸੀ ਆਪਾਂ, ਥੋੜੀ ਗੱਲ ਕਰਨੀ, ਕਿਹੜੇ ਏਰੀਏ 'ਚ ਚਲੀ ਗਈ ਵੇਖ?
ਇਹ ਵੀਰੇ ਬਾਜੇਖਾਨੇ।
ਬਾਜੇਖਾਨੇ ਗਈ?
ਜੀ ਬਾਈ ਜੀ, ਬਾਜੇਖਾਨੇ ਚਲੀ ਗਈ।
ਬਾਜੇਖਾਨੇ ਜਾਂ ਪੁੱਛੋ।
ਬੱਜੋਆਣੇ ਦਾ ਵੀਰ, ਉਹਦੇ ਨਾਲ ਮਿੱਤਰਤਾ ਸੀ ਆਪਣੀ, ਤੇ ਉਹਨਾਂ ਨੇ ਫੋਨ ਕੀਤਾ, ਉਹਨਾਂ ਨੇ ਭੇਜਿਆ ਸੀਗਾ, ਉਹਨਾਂ ਦੇ ਰਿਲੇਟਿਵ ਸੀਗੇ।
ਅੱਛਾ ਠੀਕ ਹੈ, ਇਹਨੇ ਕੱਟੀ ਨੂੰ ਜਨਮ ਦਿੱਤਾ ਬਾਈ।
ਕੱਟੀ ਨੂੰ ਜਨਮ ਦਿੱਤਾ ਜਗਜੀਤ, ਤੇ ਪਰਸੋਂ ਸੂਈ ਸੀਗੀ, ਮੈਨੂੰ ਲੱਗਦਾ ਸਟਾਰਟਿੰਗ ਹੋਊ ਇਹਦੇ ਥੱਲੇ 14-15 ਕਿਲੋ ਦੁੱਧ ਦੀ।
ਠੀਕ ਹੈ। ਸੋ ਦੋਸਤੋ ਇਹ ਵਿਕ ਗਈ ਹੈ ਤੇ ਕੱਲ ਨੂੰ ਜਾਣੀ ਹੈ ਇਹ ਫਿਰ ਹੁਣ?
ਕੱਲ੍ਹ ਨੂੰ ਜਾਣੀ ਆ ਬਾਈ, ਉਹਨਾਂ ਨੂੰ ਕੋਈ ਅੱਜ ਵਿਚਾਰ ਆ ਦਾ, ਤੇ ਮੰਗਲਵਾਰ ਦੀ ਕਹਿੰਦੇ ਬੁੱਧਵਾਰ ਲੈ ਕੇ ਜਾਣੀ, ਮੈਂ ਕਿਹਾ ਜੀ ਬੁੱਧਵਾਰ ਲੈ ਜਾਓ।
ਠੀਕ ਹੈ, ਠੀਕ ਹੈ, ਚਲੋ। ਅੱਛਾ ਬਾਈ, ਪਹਿਲੇ ਨੰਬਰ ਤੇ ਵੈੜ ਖੜੀ ਹੈ।
ਜਗਜੀਤ ਵੀਰੇ ਦੂਜਾ ਸੂਆ, 6 ਦੰਦ, ਪਰਸੋਂ ਦੀ ਸੂਈ ਆ ਵੀ, ਹਜੇ ਅੱਲਾ ਜ਼ਖਮ ਵੀ ਆ, ਪੂਛ ਘੱਟ ਲਾਉਂਦੀ ਆ ਜ਼ਖਮ ਦਾ ਕਰਕੇ, ਥੋੜੀ ਜਿਹੀ ਤਕਲੀਫ ਮੰਨਦੀ ਆ।
ਠੀਕ ਹੈ,
30-32 ਕਿਲੋ ਦੁੱਧ ਦੀ ਸਟਾਰਟਿੰਗ ਹੋਊ ਬਾਈ ਬੈਠ ਕੋਲੇ।
ਠੀਕ ਹੈ। ਕਿੰਨਾ ਕੁ ਦੁੱਧ ਪਾ ਦੂ ਚੰਗੀ ਸੇਵਾ ਵਾਲਾ ਵੀਰ ਮਿਲ ਗਿਆ?
ਘੱਟ ਤੋਂ ਘੱਟ ਜਗਜੀਤ ਆਪਾਂ ਤੋਂ ਲਿਖਾ ਕੇ ਲੈ ਜੇ ਬੰਦਾ 45 ਤੋਂ 50 ਕਿਲੋ, ਬਸ ਕੇਅਰ ਹੋਣੀ ਚਾਹੀਦੀ।
ਬੱਚਾ ਕੀ ਹੈ ਨਾਲ ਇਹਦੇ?
ਬੱਚਾ ਦਿੱਤਾ ਬਾਈ ਇਹਨੇ।
ਰੇਟ ਕੀ ਰਹਿਣਾ ਇਹਦਾ?
ਜਗਜੀਤ ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ ਆਪਾਂ, ਜਿਹੜਾ ਯੈਸ ਨੂੰ ਆ, ਦੋਨੇ ਇਕੱਠੀਆਂ ਪੇਅਰ ਚ ਦਿੱਤੀਆਂ ਤਾਂ 5,30,000 ਰੁਪਏ ਦੀਆਂ, ਕੱਲੀ ਕੱਲੀ ਦਿੱਤੀ ਇਹ ਬਾਈ ਦੇ ਦਾਂਗੇ ਆਪਾਂ 2,70,000 ਰੁਪਏ ਦੀ, ਉਹ ਵੀ 2,70,000 ਰੁਪਏ ਦੀ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ ਇਹ ਦੂਜਾ ਸੂਆ, ਬਿਲਕੁਲ ਹੀ ਤਾਜੀ ਸੂਈ ਹੈ। ਹਵਾਨਾ ਦੇਖ ਲਓ ਜੀ, ਫਿਕਸ ਹਵਾਨੇ ਦੀ ਜਦੋਂ ਗੱਲ ਕਰਦੇ ਹਾਂ ਤਾਂ ਤੁਹਾਨੂੰ ਨਜ਼ਰ ਆਊਗਾ। ਲੰਬਾਈ ਚੰਗੀ ਹੈ, ਬਰੀਕ ਹੈ, ਖਾਸ ਗੱਲ ਹੈ ਪਤਲੀ ਚਮੜੀ ਦੀ ਇਹ ਵੈੜ ਹੈ। ਦੁੱਧ ਇਹਨੇ ਦੇਣਾ ਚੰਗਾ, ਬਾਕੀ ਇਸ ਟਾਈਮ ਹਾਜ਼ਰ ਦੁੱਧ ਜਿਹੜਾ ਉਹ ਤੁਸੀਂ ਚੋ ਸਕਦੇ ਹੋ।
ਚੰਗੇ ਦੁੱਧ ਤੋਂ ਸ਼ੁਰੂਆਤ ਇਸ ਵੈੜ ਨੇ ਕੀਤੀ, ਇਸ ਗਾਂ ਨੇ ਕੀਤੀ। ਥਣ ਹੱਥੀਂ ਚੁਆਈ ਵਾਲਾ, ਪਰ ਦੁੱਧ ਇੰਨਾ ਕੁ ਦੇਣਾ ਕਰਮ ਵਾਲੀ ਨੇ।
ਚੋਣ ਲੱਗਾ ਜਗਜੀਤ ਵੀਰੇ, ਤੂੰ ਕਾਹਨੂੰ ਗੱਲਾਂ ਕਰਦਾ, ਦੇਖ ਤੂੰ ਹੁਣ ਜਿੱਥੇ ਚੌੜੀਆਂ ਲੱਤਾਂ ਧਰਦੀ ਹੈ, ਜਿੱਦੇ ਪੀਕ ਆ ਗਿਆ ਉਹਦੇ ਦੱਸ ਤੂੰ ਆ। ਕਈ ਵਾਰੀ ਮੈਂ ਕਿਹਾ ਭਰਾ ਸੋਚਣ ਨਾ, ਆ ਮਾੜੀ ਦਿਖਾ ਦੋ, ਇਹ ਪੂਛ ਨਾ ਇਹਦਾ ਕਰਕੇ ਜ਼ਖਮ ਦਾ ਕਰਕੇ ਨਾ ਤਕਲੀਫ ਮੰਨ ਰਹੀ ਆ।
ਠੀਕ ਹੈ। ਸੋ ਦੋਸਤੋ
ਤੀਜਾ ਡੰਗ ਆ ਇਹਨੂੰ ਬਾਈ ਅੱਜ ਸੂਈ ਨੂੰ, ਤੇ ਜਾਣੀ ਮੰਨ ਕੇ ਚੱਲੋ ਵੀ ਸਵੇਰੇੋਂ ਜਦੋਂ ਸਾਫ਼ ਹੋਈ ਆ ਕੱਲ ਹੱਥ ਨੂੰ, ਸਵੇਰੇੋਂ 15.5 ਕਿਲੋ ਦੁੱਧ ਸੀਗਾ ਇਹਦਾ, ਤੜਕੇ 5 ਵਜੇ ਦੀ ਚਵਾਈ ਹੋਈ ਵੀ ਹੈ ਬਾਈ ਇਹਦੀ।
ਠੀਕ ਹੈ, ਲੈਣੀ। ਠੀਕ ਹੈ, ਵੱਛੇ ਨੂੰ ਜਨਮ ਦਿੱਤਾ ਦੋਸਤੋ, ਤੇ ਵੱਛਿਆਂ ਦੇ ਥੋੜੇ ਸਾਈਜ਼ ਵੱਡੇ ਹੁੰਦੇ ਆ, ਉਹਦੇ ਨਾਲ ਕਈ ਵਾਰ ਪਸ਼ੂ ਨੂੰ ਥੋੜੀ ਬਹੁਤ ਤਕਲੀਫ ਆ ਜਾਂਦੀ ਹੈ, ਤਾਂ ਹੀ ਇਹ ਪੂਛ ਜਿਹੜੀ ਉੱਪਰ ਨੂੰ ਰੱਖਦੀ ਹੈ। ਚੰਗਾ ਫਿਕਸ ਹਵਾਨਾ। ਇਹ ਤੋਂ ਅਗਲੀ ਗਾਂ ਬਾਰੇ ਗੱਲ ਕਰਾਂਗੇ, ਕਿਉਂਕਿ ਖੁੱਲੀਆਂ ਗਾਵਾਂ ਆਉਂਦੀਆਂ ਤੇ ਕੁਛ ਦਿਨ ਲੈਂਦੀਆਂ ਇਸ ਤਰ੍ਹਾਂ, ਫਿਰ ਉਹਨਾਂ ਨੂੰ ਬੰਨਣਾ ਕਰਨਾ ਜਿਹੜਾ ਉਹ ਥੋੜਾ ਇਹਨਾਂ ਦੀ ਮਰਜ਼ੀ ਆਪਦੀ ਵੀ ਚੱਲ ਜਾਂਦੀ ਹੈ।
ਚੱਲ ਬੇਟਾ ਚੱਲ, ਚੱਲ ਮੇਰਾ ਪੁੱਤ।
ਸੋ ਇਹ ਤੋਂ ਅੱਗੇ ਇਹ ਕਿੰਨਵਾਂ ਸੂਆ ਸੂਈ?
ਦੂਜਾ ਸੂਆ ਜਗਜੀਤ ਵੀਰੇ, ਓਰੀਜਨਲ 6 ਦੰਦ ਹੀ ਇਹ ਹੈ।
ਠੀਕ ਹੈ, ਇਹ ਕਦੋਂ ਸੂਈ ਹੈ?
ਇਹਨੂੰ ਵੀ ਬਾਈ ਪਰਸੋਂ ਇਕੱਠੇ, ਇਹ ਬਸ ਮੰਨ ਕੇ ਚੱਲੋ ਸਵੇਰੋਂ ਸੂਈ ਹੈ, ਹੱਥ ਨੇ ਸੂਈ ਹੈ।
ਠੀਕ ਹੈ, ਓਕੇ। ਤੋਰੀ ਬਈ,
ਇਹਦੇ ਥੱਲੇ ਵੀ 28-30 ਕਿਲੋ ਦੁੱਧ ਹੋਊ ਬਾਈ ਇਸ ਟਾਈਮ।
ਬੱਚਾ ਇਹਦੇ ਨਾਲ
ਇਹਦੇ ਨਾਲ ਵੀ ਬੱਚਾ ਹੀ ਹੈ ਬਾਈ।
ਖੋਲੀ ਬਈ। ਸੋ ਦੋਸਤੋ ਬੱਚਾ ਇਹਦੇ ਨਾਲ ਵੀ ਬੱਚਾ ਹੀ ਹੈ। ਇਹ ਵੀ ਤਾਜੀ ਸੂਈ ਵੀ ਹੈ। ਰੇਟ ਦੋਵਾਂ ਦਾ ਤੁਹਾਨੂੰ ਦੱਸਤਾ, ਜੋੜੇ ਦਾ ਜੇ ਤੁਸੀਂ ਜੋੜਾ ਖਰੀਦਦੇ ਹੋ ਤਾਂ 5.30, ਜੇ ਇਕੱਲੀ ਇਕੱਲੀ ਖਰੀਦਦੇ ਹੋ ਤਾਂ ਮੇਰੇ ਖਿਆਲ 'ਚ ਰੇਟ ਬਣਦਾ 5.40।
540 ਬਾਈ।
ਸੋ 10,000 ਦਾ ਫਰਕ ਆ, ਬਾਕੀ ਗੱਲਬਾਤ ਕਰੋਗੇ ਸੌਦੇ ਹੋ ਜਾਂਦੇ ਹੁੰਦੇ।
ਸਰੀਰ ਦੇਖ ਜਗਜੀਤ ਬਾਈ, ਸਟਰਕਚਰ ਕਿੱਦਾਂ ਦੇ ਲੱਗੇ ਆ, ਪਿੱਠ ਪੁੜੇ, ਸਰੀਰ ਦੀ ਬਣਾਵਟ, ਹੱਡ, ਜਿਹੜੇ ਦੁੱਧ ਦੇਣ ਵਾਲੀਆਂ ਮੇਨ ਨਿਸ਼ਾਨੀਆਂ ਗਿਣੀਆਂ ਜਾਂਦੀਆਂ ਆਪਣੀਆਂ।
ਚੜਾਈ ਦੇਖਿਓ ਉੱਤੋਂ ਦੋਸਤੋ ਵੈੜ ਦੀ, ਲੰਬਾਈ ਵੀ ਦੇਖ ਸਕਦੇ ਹੋ, ਥਣ ਸਿੱਧਾ ਹੈ ਬਿਲਕੁਲ, ਸਹੀ ਸਾਈਜ਼ ਆ ਥਣ ਦਾ, ਨਾ ਤਾਂ ਲੰਬਾ ਥਣ ਨਾ ਛੋਟਾ, ਮੋਟਾ ਥਣ ਹੈ ਵੈਸੇ।
ਸਾਈਜ਼ ਵੇਖੋ ਕਿੱਡਾ ਪਿਆਰਾ ਜ਼ਬਰਦਸਤ ਸਟਰਕਚਰ, ਪਿੱਠ ਪੁੜੇ ਦੀ ਬਣਾਵਟ, ਚੜਾਈ, ਅਡਰ। ਜਦੋਂ ਸਹੀ ਜਗਜੀਤ ਵੀਰੇ ਆਪਦੇ ਸਮੇਂ ਤੇ ਆਈਆਂ ਪੀਕ ਤੇ, ਉਦੋਂ ਦੱਸਣਗੀਆਂ ਵੀ ਕੀ ਸਾਡੇ ਸੀ ਵੈਰਾਈਟੀਆਂ, ਕਿੰਨਾ ਕੁ ਨਿਖਾਰ ਲੈ ਕੇ ਆਉਂਦੀਆਂ।
ਇਹ ਗੱਭਣ ਹੈ ਤੋਂ ਅੱਗੇ ਕਾ?
ਇਹ ਚਾਰ ਦੰਦ ਬਾਈ ਪਲੂਣ ਵੱਛੀ ਹੈ, ਇੱਕ ਦੰਦ ਚੌਕ ਦਾ ਚੱਕਿਆ ਨਹੀਂ।
ਠੀਕ ਹੈ, ਕਿੰਨਾ ਟਾਈਮ ਲਊਗੀ?
ਇਹ ਮੈਨੂੰ ਲੱਗਦਾ 5-7 ਦਿਨ ਲੈ ਜੂ ਵੀਰੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਜਗਜੀਤ ਰੇਟ ਇਹਦਾ ਵੀ ਮੁੱਲ ਵੱਡਾ ਹੀ ਆ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ ਬਾਈ, 3,10,000 ਦੀ ਵੱਛੀ ਦੇ ਦਾਂ।
ਖੋਲੀ ਬਈ, ਚਾਰ ਦੰਦ ਦਾ ਦੱਸੋ, ਪਹਿਲਾ ਸੂਆ ਸੂਗੀ।
ਇਹਨਾਂ ਦੀ ਪ੍ਰੋਪਰ ਬਾਈ ਡਿਟੇਲ ਮਿਲੂ, ਪੈਟਾਗਰੀ ਲਾਈਨ ਸੀਮਨ ਦੀ ਅੱਗੇ ਲੱਗਿਆ, ਤਿੰਨਾਂ ਚਾਰੇ ਪੰਜਾਂ ਵੱਛੀਆਂ ਦੀ ਕੋਈ ਆਪਣੇ ਕੋਲੇ ਆ, ਜਿਹੜੀਆਂ ਵੇਚਤੀਆਂ ਉਹਨਾਂ ਦੀ ਵੀ ਦਿੱਤੀ ਆ।
ਠੀਕ ਹੈ,
ਅੱਜ ਸੁੱਖ ਨਾਲ 16-17 ਵਹਿੜਾਂ ਸੀ ਬਾਈ।
ਠੀਕ।
ਸਾਈਜ਼ ਦੇਖੋ ਹੁਣ ਬਾਈ, ਚਾਰ ਦੰਦ ਵੱਛੀ ਦਾ ਅਗਲਾ ਮੰਨਦਾ ਨਹੀਂ, ਦੂਜਾ ਸੂਆ ਲੱਗਦੀ ਆ, ਐਡਾ ਕਰਮ ਵਾਲੀ ਦਾ ਸਾਈਜ਼ ਆ।
ਸੋ ਇਹਦੀ ਬਿਊਟੀ ਤੁਸੀਂ ਆਪ ਦੇਖੋਗੇ, ਸ਼ਬਦ ਥੋੜੇ ਐ, ਇੰਨੀਆਂ ਕੁ ਸੋਹਣੀਆਂ ਗਾਵਾਂ ਹੁੰਦੀਆਂ। ਹਵਾਨਾ ਭਰਨਾ ਸ਼ੁਰੂ ਕੀਤਾ ਹੋਇਆ, ਭਲੂਣ ਥੱਲੇ ਤੁਹਾਨੂੰ ਦਿਸਦੀ ਹੋਣੀ ਹੈ, ਹਜੇ ਨੇੜ ਆਊਗੀ ਕਰਮ ਵਾਲੀ ਤਾਂ ਪੂਰੀ ਨਿਖਰੂਗੀ।
ਪਲਾਈ ਪਾ ਪਾ ਨਾ ਬਾਈ, ਜਿੱਦੇ ਕਿਤੇ ਤਿਆਰ ਹੋਈ ਜਾਂ ਬੱਚੇ ਨੂੰ ਜਨਮ ਦੇਣਾ ਹੋਇਆ, ਜੇਰ ਸਿੱਟਣ ਦਾ ਸਮਾਂ ਆ ਗਿਆ ਵੱਛੀ ਦਾ, ਉਹਦੇ ਫਿਰ ਕਹੂਗੀ ਮੇਰੇ ਕੋਲੇ ਕਿੱਦਾਂ ਦਾ ਡਿਜ਼ਾਈਨ ਲੱਗਿਆ।
ਸਹੀ।
ਸਟਰਕਚਰ ਦੇਖੋ ਸੁੱਖ ਨਾਲ ਕਿੱਡਾ ਡਿਜ਼ਾਈਨ, ਕਿੱਡਾ ਕੱਦ ਕਾਠ ਆ। ਅਕਸਰ ਨੂੰ ਬਾਈ ਹੁਣ ਇਹਨਾਂ ਨੇ ਨਾ ਦੁੱਧ ਦਿੱਤਾ ਤੇ ਫਿਰ ਹੋਰ ਕਿਹੜੀ ਨੇ ਦੇਣਾ ਕਿ ਨਹੀਂ?
ਸਹੀ ਹੈ।
ਖੁਰਦੀ ਖੁਰੂਗੀ। ਚੱਲ ਬੇਟਾ ਚੱਲ।
ਸੋ ਵੇਖੋ ਢਾਂਚਾ ਦੋਸਤੋ, ਫੁੱਲ ਹਾਈਟ ਲੈਂਥ, ਪੂਰੀ ਵੱਡੀ ਵੱਛੀ, ਦੂਜੇ ਸੂਏ ਵਾਲੀਆਂ ਵਹਿੜਾਂ ਜਿੱਡੀ ਉੱਚੀ ਲੰਬੀ ਹੈ।
ਇਹਦਾ ਸੈਂਸਰ ਸੀਮਨ ਲੱਗਿਆ ਬਾਈ ਜਗਜੀਤ।
ਠੀਕ ਹੈ। ਹੁਣ ਦੇਖਿਓ ਦੋਸਤੋ, ਖੜੀ ਖੜੀ ਰਹਿਣ ਦੀ ਬੱਬੂ, ਬੜੀ ਸੋਹਣੀ ਦੋਸਤੋ, ਫੁੱਲ ਲੰਬੀ। ਇਹਦੀ ਲੰਬਾਈ ਤੁਸੀਂ ਨੋਟ ਕਰ ਲਓ, ਹਾਈਟ ਤਾਂ ਦਿਸਦੀ ਹੈ।
ਡਿਜ਼ਾਈਨ ਚੀਜ਼ਾਂ।
ਬੰਦੇ ਬਈ। ਸੋ ਇਹ 3 ਨੰਬਰ ਦੇ ਉੱਤੇ ਜਿਹੜੀ ਵੈੜ ਸੀਗੀ ਉਹ ਤੁਹਾਨੂੰ ਦਿਖਾ ਰਹੇ ਹਾਂ। ਦੋ ਵੈੜਾਂ ਇਹ ਤੋਂ ਬਾਅਦ ਚ ਹੋਰ ਦਿਖਾਉਣੇ ਆ। ਕਾਲੇ ਬਾਈ, ਜਿਹੜੀ 4 ਨੰਬਰ ਦੇ ਉੱਤੇ ਵੈੜ ਹੈ, ਇਹ ਤਾਂ ਅਜੇ ਕੱਚੀ ਦਿਸਦੀ ਹੈ।
ਹਾਂ ਵੀਰੇ, ਕੱਚੀ ਆ ਹਲੇ ਜਗਜੀਤ। ਇਹ ਮੰਨ ਕੇ ਚੱਲ ਜਿਹੜੇ ਭਰਾ ਨੇ ਫਾਰਮ ਦੀ ਰਿਕੁਆਇਰਮੈਂਟ ਆ ਨਾ ਨਵਾਂ, ਉਹਦੇ ਲਈ ਆਪਾਂ ਨਾ ਇਹ ਐ ਸਾਈਨ ਕਰਾ ਲੇ ਬੰਦਾ ਚਾਹੇ ਆਪਾਂ ਤੋਂ ਕੋਰੇ ਕਾਗਜ਼ ਤੇ।
ਹੂੰ ਹੂੰ
ਇਹ ਇਦਾਂ ਦੇ ਜਾਨਵਰ ਆ, ਜੇ ਆਪਾਂ ਭਾਲਣ ਜਾਈਏ ਛੇਤੀ ਮਿਲਦੇ ਨਹੀਂ। 7-8 ਪੀੜ੍ਹੀਆਂ ਦੀ ਇਹਦੀ ਜਨਰੇਸ਼ਨ ਬਾਈ। ਪਲੂਣ ਵੱਛੀ ਨੇ 45 ਕਿਲੋ ਦੁੱਧ ਦੇਣਾ ਬਾਈ। ਹੁਣ ਬੰਦਾ ਦੇਖ ਲੈ, ਅਗਲਾ ਕਹੂਗਾ ਉਹੀ ਛੱਡੀ ਜਾਂਦੇ ਆ ਕਣੀ ਆ, ਇੰਨੀ ਕੁ ਚੱਡੀ ਆ ਨਾ, ਜਿੱਦੇ ਕਿਤੇ ਜੇ ਖੜੀ ਰਹੀ ਤਾਂ ਤਿਆਰ ਹੋ ਗਈ, ਫਿਰ ਤੁਸੀਂ ਦਰਸ਼ਨ ਪਾ ਕੇ ਵੇਖਿਓ ਕੀ ਬਣਦੀ ਹੈ।
ਹੂੰ ਸਹੀ ਹੈ। ਦਿਨ ਕਿੰਨੇ ਕੁ ਲੈ ਜੂ ਹਜੇ?
ਮੇਰੇ ਹਿਸਾਬ ਨਾਲ ਬਾਈ ਹਜੇ 15 ਦਿਨ ਲੈ ਜੂ ਖੁੱਲੇ ਡੁੱਲੇ।
ਠੀਕ ਹੈ।
ਬਾਕੀ ਜਦੋਂ ਭਰਨ ਆ ਜਾਣ ਫਿਰ ਤੈਨੂੰ ਪਤਾ ਹੈ 2 ਦਿਨਾਂ 'ਚ ਵੀ ਭਰ ਜਾਂਦੇ ਬਾਈ।
ਕੀ ਰੇਟ ਰਹੂਗਾ ਇਹਦਾ?
ਜਗਜੀਤ ਤਾਂ ਹਜੇ ਕੱਚੀ ਆ, ਤਿਆਰ ਕਰਕੇ ਮੁੱਲ ਕੋਈ ਉਹੋ ਜਿਹਾ ਆ ਗਿਆ ਜਦੋਂ ਵੀਰ ਦੇਖਣ ਆਊ ਗਾਈਆਂ, ਜੇ ਪਸੰਦ ਆ ਗਈ ਆਪਾਂ ਦੇ ਦੇਵਾਂਗੇ।
ਠੀਕ ਹੈ, ਖੋਲੀ ਖੋਲੀ। ਸੋ ਵੈੜ ਦੀ ਬਣਤਰ ਦੇਖਿਓ ਦੋਸਤੋ, ਸਾਰੀਆਂ ਹੀ ਆਪੋ ਆਪਣੇ ਥਾਂ ਤੇ ਚੰਗੀਆਂ ਸੋਹਣੀਆਂ, ਪਰ ਮੇਰੇ ਖਿਆਲ 'ਚ ਇਹਨਾਂ ਛੇਆਂ ਦੇ ਵਿੱਚੋਂ ਜ਼ਿਆਦਾ ਬਿਊਟੀ ਵਾਲੀ ਵੈੜ ਦਿਸਦੀ ਹੈ। ਹਜੇ ਕੱਚੀ ਹੈ ਪਰ ਸਟਰਕਚਰ ਦੱਸਦਾ ਵੀ ਵੱਖਰੀ ਚੀਜ਼ ਹੈ, ਸੋਹਣੀ ਵੈੜ ਇਹ ਵਿਕਰੀ ਵਾਸਤੇ।
ਜਿੱਦੇ ਕਿਤੇ ਜਗਜੀਤ ਵੀਰੇ ਤਿਆਰ ਹੋ ਗਈ ਨਾ, ਅਗਲਾ ਕਹਿੰਦਾ ਬਰੀਡ ਬਰੀਡ ਬਰੀਡ, ਇਹਨੂੰ ਫਿਰ ਵੇਖਿਓ ਬਰੀਡ ਤੇ ਕਿੱਦਾਂ ਦੇ ਅੰਗ ਢੰਗ ਲੱਗਦੇ ਇਹਨੂੰ ਜਦੋਂ ਇਹਨੇ ਤਿਆਰ ਹੋਣਾ।
ਸਹੀ ਹੈ।
ਪਿੱਠ ਪੁੜੇ ਦੀ, ਲੱਤਾਂ ਦੀ, ਅਡਰ ਦੀ ਬਣਾਵਟ, ਸਟਰਕਚਰ, ਫੇਸ ਕੁਆਲਿਟੀ, ਪੇਟਾ, ਹਰ ਚੀਜ਼ ਬੈਸਟ ਲੱਗੀ ਵੀ ਹੈ ਬੱਚੇ।
ਲਿਆਈ ਬਈ ਮੋੜੀ,
ਚੱਲ ਬੇਟਾ ਓਏ, ਚਲੋ ਉਧਰ ਖਾ ਲਿਓ ਪੁੱਤ, ਚਲੋ ਉਧਰ
ਢਾਂਚਾ ਦੇਖਿਓ ਵੈੜ ਦਾ।
ਖੜਾ ਲਈ ਇੱਥੇ, ਦੇਖੀ ਬਾਈ ਲੰਬਾਈ
ਸਹੀ ਹੈ। ਉਹ ਫੇਰ ਦੇਖੋ ਦੋਸਤੋ।
ਧੁਰ ਤੋਂ ਲੈ ਕੇ ਧੁਰ ਤੱਕ। ਹੁਣ ਜਗਜੀਤ ਵੀਰੇ ਜੇ ਇਦਾਂ ਦੀਆਂ ਵੱਛੀਆਂ ਜਾਂ ਇਦਾਂ ਦੀਆਂ ਗਾਈਆਂ ਜਿਹਦੇ ਭਰਾ ਦੇ ਵੀ ਜਾ ਵੜੀਆਂ ਕੇਅਰ ਵਾਲੇ ਦੇ, ਉਹ ਐਂ ਥੋੜੀ ਆ ਵੀ ਮਗਰਲਾ ਪਾਸਾ ਦੇਖ ਲੂਗਾ ਕੋਈ, ਬਸ ਕੇਅਰ ਜ਼ਰੂਰੀ ਆ।
ਸਹੀ ਹੈ। ਸੋ ਦੋਸਤੋ ਬੜੀਆਂ ਚੰਗੀਆਂ ਗਾਵਾਂ, ਸੰਭਾਲ ਵੀ ਉਨੀ ਵੱਧ ਕਰਨੀ ਪਊਗੀ ਕਿਉਂਕਿ ਚੰਗੇ ਪਸ਼ੂ ਤੋਂ ਚੰਗਾ ਰਿਜ਼ਲਟ ਲੈਣਾ ਤਾਂ ਉਹਨੂੰ ਸੰਭਾਲਣਾ ਵੀ ਉਹਦੀ ਲੈਵਲ ਦੇ ਹਿਸਾਬ ਤੇ ਹੀ ਪੈਂਦਾ। ਸੋ ਬਹੁਤ ਸੋਹਣੀ ਵੈੜ ਹੈ, ਜ਼ਰੂਰ ਤੁਹਾਨੂੰ ਪਸੰਦ ਆਊਗੀ। ਲਾਸਟ ਉੱਤੇ ਇੱਕ ਵੈੜ ਹੋਰ ਦਿਖਾ ਦਿੰਨੇ ਆ, ਇਹ ਸੂਈ ਸਵਾਈ ਹੈ।
ਕਿੰਨਵਾਂ ਸੂਆ ਸੂਈ?
ਜਗਜੀਤ ਵੀਰੇ ਦੋ ਦੰਦ ਆ, ਕੱਲ ਸੂਈ ਆ।
ਠੀਕ ਹੈ, ਕੀ ਦਿੱਤਾ ਇਹਨੇ ਬੱਚਾ?
ਵੱਛੀ ਦਿੱਤੀ ਹੈ ਵੀਰੇ ਇਹਨੇ।
ਇਹਦਾ ਰੇਟ ਕੀ ਰਹੂਗਾ?
ਜਗਜੀਤ ਇਹਦਾ ਰੇਟ ਜਿਹੜਾ ਮਰਜ਼ੀ ਕਰ ਲਗੇ, 1,45,000 ਰੁਪਏ ਦੀ ਵੈੜ ਦੇ ਦਾਂਗੇ। ਇੱਕ ਗੱਲ ਆਪਾਂ ਬਕਾਇਦਾ ਕਹਿ ਦਾਂਗੇ ਭਰਾ ਵਿੱਚ, ਇਹ ਹਵਾ ਸਮਾਨ ਔਲ ਕਰਦੀ ਆ ਬਾਈ।
ਠੀਕ ਹੈ,
ਇਹ ਜੇ ਮਸ਼ੀਨ ਵਾਲੇ ਨੂੰ ਤਾਂ ਕੋਈ ਦਿੱਕਤ ਨਹੀਂ, ਹੱਥ ਦੀ ਚਵਾਈ ਵਾਲੇ ਅੱਗੇ ਵੀ ਲੈਂਦੇ ਸੀ, ਆਪਾਂ ਉਹ ਦੇਤੀ। ਮੈਂ ਉਹਨਾਂ ਨੂੰ ਆਖਿਆ ਵੀ ਕਈ ਵਾਰੀ ਹੱਥ ਦੀ ਚਵਾਈ ਨਾ ਬਾਈ ਥਣ ਮਸ਼ੀਨ ਵਾਲੇ ਆ ਨਾ ਲੋਟ ਆਇਆ, ਅਗਲਾ ਲਾਂਭਾ ਨਾ ਦੇ।
ਸਹੀ ਹੈ। ਸੋ ਦੋਸਤੋ ਹਜੇ
ਆਪਾਂ ਲਾਂਭੇ ਤੋਂ ਜਗਜੀਤ ਬਹੁਤ ਡਰਦੇ ਆ।
ਠੀਕ ਹੈ,
ਚਲੋ ਗਾਂਹ ਰੱਬ ਮਾਰ ਜੇ ਦਾ ਕਹਿਣਾ ਕੀ ਨਹੀਂ, ਜਿੱਥੇ ਤੱਕ ਕੋਸ਼ਿਸ਼ ਇਹ ਹੁੰਦੀ ਆ ਵੀ ਯਾਰ ਕਿਸੇ ਦਾ ਦਿਲ ਨਾ ਦੁਖੀ ਹੋਵੇ।
ਸਹੀ ਹੈ। ਸੋ 1.45 ਦੀ ਮਿਲ ਜੂਗੀ, ਪਰ ਜੋ ਚੀਜ਼ ਹੈ, ਕਿਉਂਕਿ ਕਈ ਵਾਰਾਂ ਪਹਿਲਣ ਕਰ ਜਾਂਦੀਆਂ ਥੋੜੀ ਬਹੁਤ ਔਲ।
ਹਾਂ ਬਾਈ ਕਰਦੀਆਂ ਨੇ, ਦੋ ਡੰਗ ਕਰਨੀ ਆ, ਦੋ ਤਿੰਨ ਡੰਗ।
ਹੂੰ
ਇਹ ਨਹੀਂ ਹੈਗਾ ਵੀ ਕੋਈ ਲੱਤਾਂ ਮਾਰੂਗੀ ਇਹ ਜਾਂ ਹੋਰ ਕਰੂ।
ਹੂੰ
ਹਵਾ ਸਮਾਨ ਮਾੜੀ ਮਾੜੀ ਔਲੇ ਨੇ ਕਰਨੀ ਆ। ਵੱਛੀ ਬਹੁਤ ਪਿਆਰੀ ਦਿੱਤੀ ਐ ਇਹਨੇ।
ਸਹੀ। ਸੋ ਢਾਂਚਾ ਫੇਰ ਦੇਖੋ ਵੈੜ ਦਾ ਦੱਸੋ, ਇਹ ਤਾਜੀ ਸੂਈ ਵੀ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਥਣ ਵੈਸੇ ਤਾਂ ਹੱਥੀਂ ਵੀ ਮਿਲਕਿੰਗ ਹੋ ਜੂ, ਪਰ ਥੋੜੀ ਜਿਹੀ ਔਲ ਮਨਾਉਂਦੀ ਹੈ, ਇੱਕ ਦੋ ਦਿਨ ਇਹ ਕਰ ਸਕਦੀ ਹੈ, ਤਾਂ ਉਹਨੂੰ ਧਿਆਨ 'ਚ ਰੱਖ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਜਿਹੜਾ ਵੀਰ ਖਰੀਦਣਾ ਚਾਹੁੰਦਾ, ਜੋ ਗੱਲ ਆ ਤੁਹਾਨੂੰ ਦੱਸਤੀ ਹੈ।
ਅੰਗ ਟੰਗ ਦੇਖ ਬਾਈ ਕਿੱਦਾਂ ਦੇ ਲੱਗੇ ਵਿਆ। ਦੁੱਧ ਘੱਟ ਤੋਂ ਘੱਟ ਵੀ ਦਿੱਤਾ 25 ਤੋਂ 30 ਕਿਲੋ ਦੀ ਰੇਂਜ ਇਹਨੇ ਨਾਰਮਲ ਦੁੱਧ ਦੇ ਦੇਣਾ ਬਾਈ।
ਠੀਕ ਹੈ, ਸੋ 1,45,000।
ਜਿਹੜੀ ਬਣਾਵਟ ਆ ਸਰੀਰ ਦੀ ਜਾਂ ਅਡਰ ਦੀ ਕੁਆਲਿਟੀ ਆ, ਬੱਚਾ ਬਹੁਤ ਪਿਆਰਾ ਗਾ, ਆਪ ਬੜੀ ਪਿਆਰੀ ਆ। ਮੰਨ ਕੇ ਚੱਲ ਇਹ ਚੀਜ਼ਾਂ ਨੂੰ ਨਜ਼ਰ ਰੱਖਦੇ ਆ ਆਪਾਂ, ਦੱਸ ਕੇ ਅਗਲੇ ਨੂੰ ਹਵਾ ਸਮਾਨ ਕਰਦੀ ਆ ਹਵਾ ਸਮਾਨ।
ਠੀਕ
ਅਸੀਂ ਤਾਂ ਮਾੜੀ ਨੱਕ ਫੜ ਕੇ ਮਸ਼ੀਨ ਲਾ ਦਿੰਦੇ ਆ, ਬਸ ਟਿਕ ਜਾਂਦੀ ਹੈ।
ਠੀਕ ਹੈ। ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇਹ 6 ਪੰਜ ਵੈੜਾਂ ਜਿਹੜੀਆਂ ਇਸ ਟਾਈਮ ਵਿਕਾਊ ਸੀ ਤੇ ਪੰਜੇ ਤੁਹਾਨੂੰ ਦਿਖਾਤੀਆਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਫਿਰ ਇੱਕ ਲੋਟ ਤਿਆਰ ਹੋ ਜਾਣਾ ਥੋੜੇ ਟਾਈਮ 'ਚ ਹੀ, ਜਿਵੇਂ ਗਾਵਾਂ ਕੱਚੀਆਂ ਕੁਛ ਆ ਜਾਂਦੀਆਂ, ਇਹ ਜਦੋਂ ਪੂਰੀਆਂ ਤਿਆਰ ਹੋ ਜਾਣਗੀਆਂ ਤੁਹਾਨੂੰ ਦਿਖਾਵਾਂਗੇ। ਇਹ ਵੈੜ ਨੇ ਹੁਣ ਹੀ ਬੱਚੇ ਨੂੰ ਜਨਮ ਦਿੱਤਾ ਇਹ ਤੁਹਾਨੂੰ।
ਇਹਨੇ ਬਾਈ ਜਨਮ ਦੇ ਦਿੱਤਾ ਤੇ ਨਾ ਇਹ ਚੋਚਾ ਦਿੱਤੀ ਹੁਣ ਤਾਂ ਜਗਜੀਤ ਵੀਰੇ।
ਅੱਛਾ,
ਨਾਨੀ ਮੰਨ ਕੇ ਚੱਲ ਵੱਛੀ ਦੇ ਦਿੰਦੀ ਤਾਂ ਕਿਤੇ ਦੁੱਖ ਟੁੱਟ ਜਾਣੇ ਸੀਗੇ।
ਸੋ ਚਲੋ ਅਗਲੀ ਵੀਡੀਓ ਤੱਕ ਦਿਖਾ ਦਿਆਂਗੇ ਮੇਰੇ ਖਿਆਲ।
ਹਾਂ ਬਾਈ ਇਹਨੂੰ ਬਸ ਦੋ ਇੱਕ ਅੱਧਾ ਦਿਨ ਚ ਇਹਨੇ ਹੋ ਜਾਣਾ ਤੇ ਉਦੋਂ ਹਜੇ ਆਹ ਗਾਈਆਂ ਕੱਚੀਆਂ ਬਾਈ।
ਠੀਕ ਹੈ।
ਜਿਹੜਾ ਕੋਈ ਭਰਾ ਜਿਵੇਂ ਮੰਨ ਕੇ ਚੱਲ ਟੌਪ ਦੀ ਗਾਂ ਲੈਣੀ ਆ ਤੇ ਉਹਨੂੰ ਆਪਣੇ ਕੋਲ ਇਹ ਨਹੀਂ ਹੋਊਗਾ ਬਾਈ ਘਰੇ ਆ ਕੇ ਮੁੜ ਜੂ।
ਹੂੰ
ਆਹ ਲਾਲ ਡੱਬੀ ਵੈੜ ਦੀ ਆਪਾਂ 45 ਕਿਲੋ ਦੁੱਧ ਦੀ ਜਗਜੀਤ ਹਜੇ ਤਾਂ ਨਵਾਈਆਂ ਨਮੂਈਆਂ ਨਹੀਂ ਆਈਆਂ, 45 ਕਿਲੋ ਦੁੱਧ ਦੀ ਗਾਰੰਟੀ ਦੇ ਕੇ ਵੈੜ ਜਿਹੜਾ ਵੀ ਭਰਾ ਕੋਈ ਘਰੇ ਵੀ ਆਵੇ।
ਹੂੰ
ਰੈੱਡ ਵਾਈਟ ਆ ਬਾਈ, ਨਹੀਂ ਤਾਂ ਆਮ ਤਾਂ ਬੰਦਾ ਲਾਲ ਨੂੰ ਫਰੇਡ ਐਰ।
ਠੀਕ ਹੈ, ਓਕੇ
ਐਰ ਸ਼ਹਿਰ ਕਹਿ ਦਿੰਦਾ ਗਾ, ਹੈ HFA red white ਗਾਂ ਗੀ ਜਿਹੜੀ ਆ ਜਾਂਦੀ।
ਠੀਕ, ਓਕੇ। ਸੋ ਵੱਖਰੀ ਹੈ, ਸੋਹਣੀ ਹੈ, ਜਦੋਂ ਨਵਾ ਕੇ ਪੂਰੀ ਤਿਆਰ ਹੋਈ ਚਮਕਾਈ ਹੋਈ ਉਦੋਂ ਦਿਖਾਵਾਂਗੇ, ਕਿਉਂਕਿ ਸੋਹਣੀ ਚੀਜ਼ ਨਵਾਇਆ ਸੋਹਣੀ ਬਣਦੀ ਹੈ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।